ਹਾਂਜੀ ਕਿਸਾਨ ਵੀਰੋ, ਅੱਜ ਦੀ ਵੀਡੀਓ ਦੇ ਵਿੱਚ ਅੱਜ ਆਪਾਂ ਤੁਹਾਡੇ ਨਾਲ ਦੋ ਫਾਰਮੂਲੇ ਸ਼ੇਅਰ ਕਰਾਂਗੇ। ਜਿਹੜੇ ਖੇਤਾਂ ਦੇ ਵਿੱਚ, ਝੋਨੇ ਦੇ ਵਿੱਚ ਜਿਹੜੇ ਆਪਣੇ ਦੁਬਾਰਾ ਨਦੀਨ ਉੱਗ ਆਉਂਦੇ ਨੇ, ਜਿਵੇਂ ਆਪਣੇ ਘਾਹ ਨੇ, ਮਿਰਚ ਬੂਟੀ ਏ ਜਾਂ ਕੋਈ ਵੀ ਨਦੀਨ ਏ, ਤੇ ਆਪਾਂ ਇੱਕੋ ਸਪਰੇਅ ਦੇ ਨਾਲ ਹੀ ਜਿਹੜੇ ਸਾਰੇ ਦੇ ਸਾਰੇ ਜਿਹੜੇ ਨਦੀਨ ਆਪਾਂ ਪੂਰੇ ਵਧੀਆ ਤਰੀਕੇ ਦੇ ਨਾਲ ਆਪਾਂ ਖਤਮ ਕਰ ਸਕਦੇ ਹਾਂ। ਆਪਾਂ ਨੂੰ ਵਾਰ-ਵਾਰ ਸਪਰੇਅ ਕਰਨ ਦੀ ਜ਼ਰੂਰਤ ਨਹੀਂ ਪਵੇਗੀ। ਇੱਕੋ ਸਪਰੇਅ ਦੇ ਨਾਲ ਹੀ ਆਪਾਂ ਆਪੋ ਆਪਣੇ ਖੇਤ ਦੇ ਹਿਸਾਬ ਦੇ ਨਾਲ, ਨਦੀਨਾਂ ਦੇ ਹਿਸਾਬ ਦੇ ਨਾਲ ਆਪਾਂ ਫਾਰਮੂਲਾ ਵਰਤ ਕੇ ਉਹ ਸਪਰੇਹਾਂ ਕਰਕੇ ਆਪਣੇ ਖੇਤਾਂ ਦੇ ਵਿੱਚੋਂ ਜਿਹੜੇ ਨਦੀਨ ਖਤਮ ਕਰ ਸਕਦੇ ਹਾਂ। ਕਈ ਵਾਰ ਕਿਸਾਨ ਵੀਰ ਹੁੰਦਾ ਕੀ ਹੈ ਕਿ ਆਪਾਂ ਨੂੰ ਜਿਹੜੇ ਦਵਾਈ ਆਪਾਂ herbicide ਆਪਾਂ ਵਰਤਦੇ ਹਾਂ, ਕੱਦੂ ਦੇ ਵਿੱਚ ਪਾਉਣੇ ਆ, ਜਾਂ ਆਪਾਂ ਲੇਟ ਹੋ ਜਾਂਦੇ ਹਾਂ, ਜਾਂ ਆਪਣਾ ਬਾਰਿਸ਼ ਦੇ ਕਾਰਨ ਜਾਂ ਆਪਣਾ ਪਾਣੀ ਬਾਹਰ ਨਿਕਲ ਜਾਂਦਾ, ਜਿਹਦੇ ਕਾਰਨ ਜਿਹੜੀ ਆਪਣੀ ਇਹ ਜਿਵੇਂ ਆਪਣੀ ਪ੍ਰੈਟੀਲਾਕਲੋਰ ਜਾਂ ਬੂਟਾਕਲੋਰ, ਜਿਹੜੀ ਵੀ ਤੁਸੀਂ herbicide ਵਰਤੀ ਹੋਈ ਹੈ, ਉਹ ਪੂਰੇ ਵਧੀਆ ਤਰੀਕੇ ਦੇ ਨਾਲ ਆਪਾਂ ਨੂੰ ਕੰਮ ਨਹੀਂ ਕਰਦੀ। ਵੈਸੇ ਇਸ ਦੀ ਆਪਾਂ ਪਹਿਲਾਂ ਵੀਡੀਓ ਪਾ ਚੁੱਕੇ ਹਾਂ ਕਿ ਆਪਾਂ ਨੂੰ ਕਿਹੜੇ ਕਿਹੜੇ ਗੱਲਾਂ ਦਾ ਧਿਆਨ ਰੱਖਣਾ ਪੈਂਦਾ ਜੇ ਆਪਾਂ ਜਿਹੜੀ herbicide ਆਪਾਂ ਯੂਜ਼ ਕਰ ਰਹੇ ਹਾਂ। ਤੇ ਉਹ ਆਪਣੀ ਚਲੋ ਮਜਬੂਰੀ ਹੋ ਜਾਂਦੀ ਹੈ, ਜਾਂ ਆਪਾਂ ਨੂੰ ਦਵਾਈ ਆਪਾਂ ਨੂੰ ਵਧੀਆ ਨਹੀਂ ਮਿਲਦੀ, ਜਾਂ ਆਪਣੇ ਖੇਤ ਦੇ ਵਿੱਚ ਪਾਣੀ ਖੜ੍ਹਨ ਦੀ ਸਮੱਸਿਆ, ਯਾਨੀ ਕਿ ਆਪਣੇ ਪਾਣੀ ਜਲਦੀ ਜੀਰ ਜਾਂਦਾ, ਜਿਹਦੇ ਕਾਰਨ ਜਿਹੜੀ ਆਪਣੀ ਦਵਾਈ ਵਧੀਆ ਤਰੀਕੇ ਨਾਲ ਕੰਮ ਨਹੀਂ ਕਰਦੀ। ਤੇ ਕਈ ਵਾਰ ਆਪਣੇ ਖੇਤਾਂ ਦੇ ਵਿੱਚ ਉਸ ਤੋਂ ਬਾਅਦ ਫਿਰ ਵੀ ਯਾਨੀ ਕਿ 10-15 ਦਿਨਾਂ ਬਾਅਦ ਨਦੀਨ ਉੱਗਣੇ ਸ਼ੁਰੂ ਹੋ ਜਾਂਦੇ, ਜਿਨ੍ਹਾਂ ਦੇ ਵਿੱਚ ਸਵਾਂਕ, ਸਵਾਂਕੀ ਜਾਂ ਜਿਵੇਂ ਤੁਸੀਂ ਮਿਰਚ ਬੂਟੀ ਦੇਖ ਰਹੇ ਹੋ ਜਾਂ ਆਪਣੀ ਛੋਟੀ ਕੋਈ। ਤੇ ਇਹਨਾਂ ਨੂੰ ਕੰਟਰੋਲ ਕਰਨ ਵਾਸਤੇ ਆਪਾਂ ਇੱਕੋ ਸਪਰੇਅ ਦਾ ਹੱਲ ਆਪਾਂ ਕਰ ਸਕਦੇ ਹਾਂ। ਇੱਕੋ ਸਪਰੇਅ ਦੇ ਨਾਲ ਹੀ ਆਪਾਂ ਜਿਹੜੇ ਸਾਰੇ ਦੇ ਸਾਰੇ ਨਦੀਨ ਨੇ, ਚਾਹੇ ਆਪਣਾ ਸਵਾਂਕ ਏ, ਚਾਹੇ ਕਿਸੇ ਵੀ ਤਰ੍ਹਾਂ ਦਾ ਜਿਵੇਂ ਘਾਹ ਏ, ਮਧਾਣਾ ਘਾਹ ਏ, ਘੋੜਾ ਘਾਹ ਏ, ਚਿੜੀ ਘਾਹ ਏ, ਆਪਣਾ ਸਵਾਂਕ ਜਾਂ ਚੌੜੇ ਪੱਤੇ ਨਦੀਨ ਨੇ, ਜਿਵੇਂ ਆਪਣੀ ਮਿਰਚ ਬੂਟੀ ਹੋ ਗਈ ਜਾਂ ਆਪਣਾ ਡੀਲਾ ਹੋ ਗਿਆ, ਗੰਢੀ ਵਾਲਾ ਡੀਲਾ ਹੋ ਗਿਆ, ਝੋਨੇ ਦੇ ਮੋਥੇ ਹੋ ਗਏ, ਤੇ ਸਾਰੇ ਦੇ ਸਾਰੇ ਨੂੰ ਕਿਸਾਨ ਵੀਰੋ ਆਪਾਂ ਇੱਕੋ ਸਪਰੇਅ ਦੇ ਨਾਲ ਹੀ ਆਪਾਂ ਜਿਹੜਾ ਆਪਾਂ ਇਹਨੂੰ ਕਵਰ ਕਰ ਸਕਦੇ ਹਾਂ, ਆਪਾਂ ਖਤਮ ਕਰ ਸਕਦੇ ਹਾਂ ਤੇ ਵਾਰ-ਵਾਰ ਆਪਾਂ ਨੂੰ ਸਪਰੇਅ ਕਰਨ ਦੀ ਜ਼ਰੂਰਤ ਨਹੀਂ ਪਵੇਗੀ। ਤੇ ਜਦੋਂ ਵੀ ਕਿਸਾਨ ਵੀਰੋ ਆਪਾਂ ਸਪਰੇਅ ਕਰਨੀ ਹੈ, ਉਦੋਂ ਆਪਣਾ ਜਿਹੜੇ ਖੇਤ ਦੇ ਵਿੱਚ ਜ਼ਿਆਦਾ ਬਹੁਤਾ ਪਾਣੀ ਨਹੀਂ ਖੜ੍ਹਾ ਹੋਣਾ ਚਾਹੀਦਾ। ਜਿਹੜਾ ਆਪਾਂ ਨੂੰ ਪਾਣੀ ਯਾਨੀ ਕਿ ਪਤਲਾ ਪਤਲਾ ਪਾਣੀ ਹੋਵੇ, ਜਿਹਨੇ ਨਦੀਨ ਆਪਣੇ ਸਾਰੇ ਦੇ ਸਾਰੇ ਬਾਹਰ ਆਪਣੇ ਹੋਣ, ਤਾਂ ਜਿਹੜਾ ਆਪਾਂ ਵਧੀਆ ਤਰੀਕੇ ਦੇ ਨਾਲ ਕੰਟਰੋਲ ਕਰ ਸਕਦੇ ਹਾਂ। ਜੇ ਆਪਣਾ ਪਾਣੀ ਜ਼ਿਆਦਾ ਖੜ੍ਹਾ 4-4 5-5 ਇੰਚ, ਤੇ ਜਿਹੜੇ ਨਦੀਨ ਨੇ ਆਪਣੇ ਪਾਣੀ ਦੇ ਵਿੱਚ ਡੁੱਬੇ ਹੋਏ ਨੇ, ਫਿਰ ਕਿਸਾਨ ਵੀਰੋ ਉਹ ਜਿਹੜੀ ਸਪਰੇਅ ਫਿਰ ਅਸਰ ਨਹੀਂ ਕਰੇਗੀ। ਇਸ ਕਰਕੇ ਜਿਹੜਾ ਵੀ ਪਾਣੀ ਆਪਣੇ ਖੇਤ ਵਿੱਚ ਕੱਢ ਕੇ ਤੇ ਉਸ ਤੋਂ ਬਾਅਦ ਆਪਾਂ ਦੁਬਾਰਾ ਪਾਣੀ ਯਾਨੀ ਕਿ 1-2 ਦਿਨਾਂ ਬਾਅਦ ਪਾਣੀ ਲਾ ਸਕਦੇ ਹਾਂ, ਜਾਂ ਪਤਲਾ ਪਤਲਾ ਆਪਾਂ ਪਾਣੀ ਖਿਲਾਰ ਸਕਦੇ ਕਿ ਨਦੀਨ ਆਪਣੇ ਬਾਹਰ ਦਿਸਦੇ ਹੋਣ। ਤੇ ਹੁਣ ਕਿਸਾਨ ਵੀਰੋ ਜਿਹੜੀ ਆਪਣੀ ਪਹਿਲੀ ਸਪਰੇਅ ਆ, ਇਹਦੇ ਨਾਲ ਆਪਾਂ ਜਿੰਨੇ ਵੀ ਆਪਣੇ ਖੇਤ ਦੇ ਵਿੱਚ ਨਦੀਨ ਨੇ, ਚਾਹੇ ਸਵਾਂਕ ਏ, ਝੋਨੇ ਦੇ ਮੋਥੇ ਆ, ਚਾਹੇ ਆਪਣਾ ਕਿਸੇ ਤਰ੍ਹਾਂ ਦਾ ਵੀ ਘਾਹ ਏ, ਮਧਾਣਾ ਘਾਹ ਏ, ਚੀਨੀ ਜਾਂ ਘੋੜਾ ਘਾਹ, ਚਿੜੀ ਘਾਹ ਏ, ਜਾਂ ਜਿਹੜੇ ਆਪਣੇ ਜਿਵੇਂ ਆਪਣੇ ਛੋਟੀ ਕੋਈ ਹੋ ਗਈ ਤੇ ਜਿਵੇਂ ਆਪਣੀ ਮਿਰਚ ਬੂਟੀ ਹੋ ਗਈ, ਜਿਵੇਂ ਆਹ ਤੁਸੀਂ ਦੇਖ ਰਹੇ ਹੋ ਮਿਰਚ ਬੂਟੀ, ਇਹ ਸਾਰੇ ਦੇ ਸਾਰੇ ਨਦੀਨ ਕਿਸਾਨ ਵੀਰੋ ਇਹ ਆਪਾਂ ਇੱਕ ਸਪਰੇਅ ਨਾਲ ਖਤਮ ਕਰ ਸਕਦੇ ਹਾਂ। ਇਹ ਸਪਰੇਅ ਹੈਗੀ ਜੀ ਆਪਣੀ ਵਿਲੋਵੁੱਡ ਕੰਪਨੀ ਦੀ ਟ੍ਰੇਪੌਕਸੀ, ਟ੍ਰੇਪੈਕਸੀ ਆਪਣੀ ਇਹ ਆਪਣਾ ਸਪਰੇਅ ਆ।
ਤੇ ਇਹਦੀ ਕਿਸਾਨ ਵੀਰੋ ਜਿਹੜੀ ਇਹਦੇ ਵਿੱਚ ਇਹ ਟੈਕਨੀਕਲ ਨੇ ਫਿਨੋਕਸਾਪ੍ਰੋਪ, ਜਿਹੜਾ ਕਿ ਰਾਈਸਟਾਰ ਵਾਲਾ, ਜਿਹੜਾ ਕਿ ਘੋੜੇ ਘਾਹ ਨੂੰ ਬੜੇ ਬੜੇ ਵਧੀਆ ਤਰੀਕੇ ਦੇ ਨਾਲ ਕੰਟਰੋਲ ਕਰਦਾ। ਪਲੱਸ ਇਹਦੇ ਨਾਲ ਜਿਹੜਾ ਐਲਮਿਕਸ ਵਾਲੇ ਟੈਕਨੀਕਲ ਆਉਂਦਾ ਕਲੋਰੀ ਮਿਊਰਾਨ ਪਲੱਸ ਪ੍ਰੈਟੀਲਾ ਕਲੋਰ, ਜਿਹੜਾ ਕਿ ਨਦੀਨ ਉੱਗਣ ਤੋਂ ਵੀ ਰੋਕਦਾ। ਇਹ ਤਿੰਨੇ ਟੈਕਨੀਕਲ ਨੇ ਕਿਸਾਨ ਵੀਰੋ ਇਹਦੇ ਵਿੱਚ ਟ੍ਰੈਪੈਕਸੀ ਦੇ ਵਿੱਚ ਵਿਲੋਵੁੱਡ ਕੰਪਨੀ ਦਾ ਆਉਂਦਾ। ਤੇ ਇਹ ਤਿੰਨੇ ਟੈਕਨੀਕਲ ਕਿਸਾਨ ਵੀਰੋ, ਤੇ ਇਹਦੇ ਨਾਲ ਆਪਾਂ ਲੈਣਾ ਹੈ ਪਲੱਸ ਇਹਦੀ ਡੋਜ਼ ਕਿਸਾਨ ਵੀਰੋ ਜਿਹੜੀ ਆਪਣੀ 400 ml dose ਹੈ 1 ਕਿੱਲੇ ਦੀ, ਤੇ ਇਹਦੇ ਨਾਲ ਆਪਾਂ 100 ml nominee gold ਯਾਨੀ ਕਿ ਬਿਸਪਾਇਰੀ ਬੈਕ, ਤੁਸੀਂ ਕਿਸੇ ਵੀ ਕੰਪਨੀ ਦਾ ਲੈ ਸਕਦੇ ਹੋ, ਵੈਸੇ ਬਾਹਰ ਕਿਸੇ ਆਪਣੇ ਵਧੀਆ ਕੰਪਨੀ ਦਾ ਲੈਣਾ ਚਾਹੀਦਾ। ਤੇ ਇਹਦੇ ਨਾਲ ਆਪਾਂ 100 ml nominee gold, 400 ml ਟ੍ਰਿਪੈਕਸੀ, ਜਿਹਦੇ ਵਿੱਚ ਤਿੰਨ ਟੈਕਨੀਕਲ ਆਉਂਦੇ ਨੇ। ਇਹਨੂੰ ਆਪਾਂ ਜੇਕਰ 150 ਲੀਟਰ ਪਾਣੀ ਦੇ ਵਿੱਚ ਸਪਰੇਅ ਕਰਦੇ ਹਾਂ ਤਾਂ ਜਿੰਨੇ ਵੀ ਆਪਣੇ ਖੇਤਾਂ ਦੇ ਵਿੱਚ ਨਦੀਨ ਨੇ, ਚਾਹੇ ਮਧਾਣਾ ਘਾਹ, ਘੋੜਾ ਘਾਹ, ਜਿੰਨੇ ਵੀ ਘਾਹ ਆਉਂਦੇ ਨੇ, ਸਵਾਂਕ, ਸਵਾਂਕੀ, ਝੋਨੇ ਦੇ ਮੋਥੇ ਜਾਂ ਛੋਟੀ ਘੂਈ ਤੇ ਮਿਰਚ ਜਿਹੜੀ ਬੂਟੀ ਹੁੰਦੀ ਹੈ, ਸਾਰੇ ਨੂੰ ਸਾਰੇ ਜਿਹੜੇ ਕਿਸਾਨ ਵੀਰੋ ਆਪਾਂ ਇੱਕੋ ਸਪਰੇਅ ਦੇ ਨਾਲ ਆਪਾਂ ਕੰਟਰੋਲ ਕਰ ਸਕਦੇ ਹਾਂ। ਤੇ ਬਾਕੀ ਜਿਹੜਾ ਆਪਣੇ ਖੇਤ ਦੇ ਵਿੱਚ ਪਾਣੀ ਜ਼ਿਆਦਾ ਨਹੀਂ ਖੜ੍ਹਾ ਹੋਣਾ ਚਾਹੀਦਾ, ਪਾਣੀ ਆਪਾਂ ਨੂੰ ਪਤਲਾ ਪਤਲਾ ਹੋਵੇ ਤਾਂ ਚੱਲ ਸਕਦਾ। ਤੇ ਇਹਨਾਂ ਨੂੰ ਆਪਾਂ 150 ਲੀਟਰ ਪਾਣੀ ਸਪਰੇਅ ਕਰਾਂਗੇ ਤਾਂ ਕਿਸਾਨ ਵੀਰੋ ਬਹੁਤ ਵਧੀਆ ਰਿਜ਼ਲਟ ਮਿਲਦਾ। ਜਿਹੜਾ ਆਪਣਾ ਪ੍ਰੈਟੀਲਾ ਕਲੋਰ ਆਪਣੇ ਜਿਹੜੇ ਨਦੀਨ ਅਗਾਂਹ ਉੱਗਣ ਤੋਂ ਵੀ ਰੋਕਦਾ, ਤੇ ਜਿਹੜੇ ਦੂਜੇ ਟੈਕਨੀਕਲ ਨੇ ਆਪਣੇ ਉੱਗੇ ਹੋਏ ਨਦੀਨਾਂ ਨੂੰ ਚੰਗੇ ਬੜੇ ਵਧੀਆ ਤਰੀਕੇ ਦੇ ਨਾਲ ਕਿਸਾਨ ਵੀਰੋ ਆਪਾਂ ਨੇ ਇਹ ਆਪਾਂ ਨੂੰ ਮਾਰ ਇੱਕ ਜਿਹੜੇ ਨਦੀਨਾਂ ਨੂੰ ਕੰਟਰੋਲ ਕਰ ਸਕਦਾ। ਤੇ ਇਹਦੀ ਜਿਹੜੇ ਆਪਾਂ ਇਹ 15 ਦਿਨਾਂ ਤੋਂ ਲੈ ਕੇ 25-30 ਦਿਨ ਤੱਕ ਆਪਾਂ ਇਹਦੀ ਸਪਰੇਅ ਕਰ ਸਕਦੇ ਹਾਂ। ਤੇ ਬਾਕੀ ਕਿਸਾਨ ਵੀਰੋ ਆਪਾਂ ਜਿਹੜਾ 150 ਲੀਟਰ ਪਾਣੀ ਲਾਉਣਾ, ਬੜੇ ਵਧੀਆ ਤਰੀਕੇ ਨਾਲ ਸਪਰੇਅ ਕਰਨੀ, ਤਾਂ ਆਪਾਂ ਸਾਰੇ ਜਿਹੜੇ ਸਾਰੇ ਨਦੀਨ ਆਪਾਂ ਖਤਮ ਕਰ ਸਕਦੇ ਹਾਂ। ਤੇ ਕਿਸਾਨ ਵੀਰੋ ਅਗਲੀ ਸਪਰੇਅ ਆਉਂਦੀ ਹੈ ਜੇਕਰ ਤੁਹਾਡੇ ਖੇਤਾਂ ਦੇ ਵਿੱਚ ਘਾਹ ਨਹੀਂ ਹੈਗਾ। ਅਕਸਰ ਹੀ ਕਈਆਂ ਖੇਤਾਂ ਦੇ ਵਿੱਚ ਜਿਹੜੇ ਆਪਣੇ ਘਾਹ ਨਹੀਂ ਹੁੰਦੇ, ਜਿਵੇਂ ਮਧਾਣਾ ਘਾਹ ਹੋ ਗਿਆ, ਆਪਣਾ ਘੋੜਾ ਘਾਹ ਨਹੀਂ ਹੁੰਦਾ, ਜੇ ਆਪਣੇ ਖੇਤਾਂ ਵਿੱਚ ਸਵਾਂਕ ਏ, ਛੋਟੀ ਕੂਈ ਏ, ਮਿਰਚ ਬੂਟੀ ਏ, ਤਾਂ ਇਹਨਾਂ ਵਾਸਤੇ ਕਿਸਾਨ ਵੀਰੋ ਫਿਰ ਆਪਾਂ ਕੀ ਕਰਨਾ ਹੈ? ਇਹਦੇ ਵਿੱਚ ਆਪਾਂ 100 ml ਲੈਣਾ ਨੋਮਨੀ ਗੋਲਡ ਮਿਸਪਾਇਰੀ ਬੈਕ, ਜਿਹੜਾ ਟੈਕਨੀਕਲ ਆਉਂਦਾ, ਤੁਸੀਂ ਕਿਸੇ ਵੀ ਕੰਪਨੀ ਦਾ ਲੈ ਸਕਦੇ ਹੋ। 100 ml nominee gold plus ਇੱਕ ਪੈਕਟ ਪੁੜੀ ਆਪਾਂ ਲੈਣੀ ਹੈ ਜਿਹਦੇ ਵਿੱਚ 8 ਗ੍ਰਾਮ ਦੀ ਐਲ ਮਿਕਸ, ਜਿਹੜੇ ਕਿ ਆਪਣੇ ਉੱਗੇ ਹੋਏ ਨਦੀਨਾਂ ਨੂੰ ਵੀ ਮਾਰਦਾ ਤੇ ਉੱਗਣ ਤੋਂ ਵੀ ਰੋਕਦਾ, ਕਿਉਂਕਿ ਜਿਹੜਾ ਐਲ ਮਿਕਸ ਹੈ ਜਾਂ ਆਪਾਂ ਮੈਟਸਲਫੁਰਾਨ ਹੈ, ਇਹ ਛੋਟੀ ਘੋਈ ਨੂੰ ਜਾਂ ਆਪਣੇ ਮਿਰਚ ਬੂਟੀ ਨੂੰ ਕਿਸਾਨ ਨੂੰ ਜੇਕਰ ਆਪਾਂ ਕੱਦੂ ਦੇ ਵਿੱਚ ਵੀ ਆਪਾਂ ਜਿਹੜੇ ਆ ਕੱਖਾਂ ਵਾਲੀ ਦਵਾ ਜਿਹੜੀ ਪਾਉਣੀ ਆ ਪ੍ਰੈਟੀਲਾ ਕਲੋਰ, ਉਹਦੇ ਨਾਲ ਮਿਕਸ ਕਰਕੇ ਪਾਉਣੇ ਆ, ਤਾਂ ਵੀ ਜਿਹੜਾ ਆਪਣੀ ਛੋਟੀ ਘੋਈ ਨੂੰ ਕਾਫੀ ਹੱਦ ਤੱਕ ਇਹ ਕੰਟਰੋਲ ਕਰਦਾ। ਤੇ ਜੇ ਤੁਹਾਡੇ ਖੇਤਾਂ ਦੇ ਵਿੱਚ ਆਪਣੇ ਛੋਟੀ ਘੋਈ ਜਾਂ ਮਿਰਚ ਬੂਟੀ ਤੇ ਸਵਾਂਕ ਹੈਗੇ ਨੇ ਤਾਂ ਤੁਸੀਂ ਇਹ ਸਪਰੇਅ ਕਰ ਸਕਦੇ ਹੋ। ਇਹਦੇ ਵਿੱਚ 100 ml ਆਪਣੀ ਨੋਮਨੀ ਗੋਲਡ ਲੈ ਸਕਦੇ ਹੋ, ਪਲੱਸ ਇੱਕ ਪੁੜੀ ਐਲ ਮਿਕਸ ਜਿਹਦੇ ਵਿੱਚ ਕਲੋਰੀਮਿਊਰਾਨ ਪਲੱਸ ਮੈਟਸਲਫੁਰਾਨ ਜੇ ਟੈਕਨੀਕਲ ਹੁੰਦੇ ਨੇ। ਤਾਂ ਇਹ ਆਪਾਂ ਡੋਜ਼ 8 ਗ੍ਰਾਮ ਦੀ ਮਾਤਰਾ ਲੈਣੀ ਹੈ, 150 ਲੀਟਰ ਪਾਣੀ ਦੇ ਵਿੱਚ ਸਪਰੇਅ ਕਰਾਂਗੇ ਤਾਂ ਜਿੰਨੇ ਵੀ ਆਪਣੇ ਖੇਤ ਦੇ ਵਿੱਚ ਸਵਾਂਕ ਨੇ ਜਾਂ ਛੋਟੀ ਘੂਈ ਹੈ, ਮਿਰਚ ਬੂਟੀ ਹੈ, ਤਾਂ ਉਹਨਾਂ ਨੂੰ ਬੜੀ ਵਧੀਆ ਤਰੀਕੇ ਦੇ ਨਾਲ ਇਹ ਕੰਟਰੋਲ ਆਪਣੇ ਕਰ ਸਕਦਾ ਹੈ। ਤੇ ਇੱਕੋ ਸਪਰੇਅ ਦੇ ਨਾਲ ਹੀ ਆਪਾਂ ਆਪੋ ਆਪਣੇ ਕਿਸਾਨ ਵੀਰੋ ਵੀ ਆਪੋ ਆਪਣੇ ਖੇਤਾਂ ਦੇ ਵਿੱਚ ਜਿਹੋ ਜਿਹੇ ਨਦੀਨ ਨੇ ਉਹੋ ਜਿਹੀ ਆਪਾਂ ਸਪਰੇਅ ਕਰ ਸਕਦੇ ਹਾਂ। ਜੇ ਆਪਣੇ ਖੇਤਾਂ 'ਚ ਘਾਹ ਨਹੀਂ ਹੈਗੇ ਤਾਂ ਆਪਾਂ ਜਿਹੜਾ ਫਿਰ ਨੋਮਨੀ ਗੋਲਡ ਪਲੱਸ ਐਲਮਿਕਸ ਮਿਕਸ ਕਰਕੇ ਆਪਾਂ ਸਪਰੇਅ ਕਰ ਸਕਦੇ ਹਾਂ। ਬਾਕੀ ਤੁਸੀਂ ਜਿਹੜਾ ਘੋਲ ਆਪਾਂ ਨੂੰ ਅਲੱਗ-ਅਲੱਗ ਇਹਨਾਂ ਦੇ ਬਣਾਓ। ਅਲੱਗ-ਅਲੱਗ ਜਦੋਂ ਆਪਾਂ ਟੈਂਕੀ ਸਪਰੇਅ ਕਰਾਂਗੇ, ਮਿਕਸ ਕਰਕੇ ਆਪਾਂ ਸਪਰੇਅ ਕਰਾਂਗੇ ਤਾਂ ਬਹੁਤ ਵਧੀਆ ਆਪਾਂ ਨੂੰ ਰਿਜ਼ਲਟ ਮਿਲੇਗਾ। ਜੇ ਕਿਸਾਨ ਵੀਰੋ ਤੁਹਾਡੇ ਖੇਤਾਂ ਦੇ ਵਿੱਚ ਸਵਾਂਕ ਵੀ ਨਹੀਂ ਹੈਗਾ, ਥੋੜ੍ਹਾ ਬਹੁਤਾ ਕਈਆਂ ਖੇਤਾਂ ਦੇ ਵਿੱਚ ਪ੍ਰੈਟੀਲਾਕਲੋਰ ਬੜੀ ਵਧੀਆ ਤਰੀਕੇ ਨਾਲ ਕੰਮ ਕਰਦੀ ਹੈ, ਤਾਂ ਉਹਨਾਂ ਖੇਤਾਂ ਵਿੱਚ ਫਿਰ ਆਪਾਂ ਕਈ ਵਾਰ ਮੈਟਸਲਫੂਰਾਨ ਜਾਂ ਜਿਹੜੇ ਆਪਣੇ ਐਲਮਿਕਸ ਪੁੜੀ ਨਹੀਂ ਪਾਉਂਦੇ, ਤਾਂ ਉਹਨਾਂ ਖੇਤਾਂ ਵਿੱਚ ਕਈਆਂ ਖੇਤਾਂ ਵਿੱਚ ਜਿਹੜਾ ਆਪਣੇ ਇਕੱਲੀ ਜਿਹੜੀ ਛੋਟੀ ਘੂਈ ਜਾਂ ਆਪਣੀ ਮਿਰਚ ਬੂਟੀ ਹੀ ਉੱਗ ਪੈਂਦੀ ਹੈ, ਤਾਂ ਉਹਨਾਂ ਵਾਸਤੇ ਫਿਰ ਆਪਾਂ ਜਾਂ ਇਕੱਲੀ ਐਲਮਿਕਸ ਜਾਂ ਆਪਾਂ ਇਕੱਲੀ ਮੈਟਸਲਫੂਰਾਨ ਦੀ ਵੀ ਸਪਰੇਅ ਕਰ ਸਕਦੇ ਹਾਂ। ਇਹਨਾਂ ਦਾ ਵੀ ਕਿਸਾਨ ਵੀਰ ਬਹੁਤ ਵਧੀਆ ਰਿਜ਼ਲਟ ਜਿਹੜੀ ਛੋਟੀ ਘੂਈ ਤੇ, ਤਾਂ ਆਪਣਾ ਜਿਹੜਾ 2,4-D ਏ, ਇਹ ਵੀ ਆਪਣੇ ਬੜੀ ਵਧੀਆ ਤਰੀਕੇ ਨਾਲ ਕੰਮ ਕਰਦੀ ਏ। ਤਾਂ ਇਹਨਾਂ ਆਪੋ ਆਪਣੇ ਕਿਸਾਨ ਵੀਰੋ ਤੁਸੀਂ ਇਹ ਨਦੀਨਾਂ ਦੇ ਹਿਸਾਬ ਦੇ ਨਾਲ ਆਪੋ ਆਪਣਾ ਆਪਾਂ ਇੱਕੋ ਸਪਰੇਅ ਦੇ ਨਾਲ ਜਿਹੜਾ ਆਪਾਂ ਸਾਰੇ ਦੇ ਸਾਰੇ ਨਦੀਨ ਖਤਮ ਕਰ ਸਕਦੇ ਹਾਂ। ਤੇ ਇਹ ਆਪਣੇ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ ਜੀ।